ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਬੀਰ ਦਵਿੰਦਰ ਅੱਜ jalandhar ਦੇ ਪ੍ਰੈਸ ਕਲੱਬ ਵਿਖੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਰਣਜੀਤ ਸਿੰਘ ਬ੍ਰਹਮਪੁਰਾ, ਰਤਨ ਸਿੰਘ ਅਜਨਾਲਾ ਤੇ ਸੇਵਾ ਸਿੰਘ ਸੇਖਵਾਂ ਵੀ ਮੌਜੂਦ ਸਨ। ਇਸ ਮੌਕੇ ਤੇ ਬੋਲਦਿਆਂ ਵੀਰ ਦਵਿੰਦਰ ਸਿੰਘ ਅਤੇ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ।
ਅ, ਰਾਜਨੀਤੀ 'ਚ ਅ, ਪ੍ਰਵੇਸ਼ ਕੀਤਾ ਹੈ ਬਤੌਰ President All India Sikh Student Federation, ਔਰ ਮੇਰੀ ਜਿਹੜੀ ਮੁੱਢਲੀ ਟ੍ਰੇਨਿੰਗ ਹੈਗੀ ਆ ਰਾਜਨੀਤੀ ਦੀ, ਉਹ ਅ, ਸ਼੍ਰੋਮਣੀ ਅਕਾਲੀ ਦਲ ਦੇ ਸਕੂਲ ਚੋਂ ਹੀ ਹੋਈ ਹੈ। ਪੰਥਕ ਸਫਾਂ ਚੋਂ ਅ, ਅਸੀਂ ਰਾਜਨੀਤੀ ਵਿੱਚ ਪ੍ਰਵੇਸ਼ ਕੀਤਾ ਹੈ ਤੇ ਪੰਥਕ ਦ੍ਰਿਸ਼ਟੀਕੋਣ ਜਿਹੜਾ ਹੈਗਾ ਉਹ ਸਾਡੇ ਰੋਮ ਰੋਮ 'ਚ ਸਮਾਇਆ। ਸਿੱਖ ਸਟੂਡੈਂਟ ਫੈਡਰੇਸ਼ਨ ਔਰ ਸ਼੍ਰੋਮਣੀ ਅਕਾਲੀ ਦਲ, ਕਿਸੇ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਸ਼੍ਰੋਮਣੀ ਅਕਾਲੀ ਦਲ ਦਾ ਹਰਾਵਲ ਦਸਤਾ ਸੀ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ, ਬੜਾ ਅ, ਲੰਮਾ ਰਾਜਨੀਤਿਕ ਸਫ਼ਰ ਅ, ਤੈਅ ਕੀਤਾ ਹੈਗਾ। ਸਰਹੰਦ ਤੋਂ ਅ, ਮੈਂ ਉੱਨੀ ਸੌ ਅੱਸੀ ਵਿੱਚ ਐਮ ਐਲ ਏ ਸੀ, ਉਸ ਤੋਂ ਬਾਅਦ ਖਰੜ ਅਸੈਂਬਲੀ ਹਲਕੇ ਤੋਂ ਅ, ਦੋ ਹਜ਼ਾਰ ਦੋ 'ਚ ਸੀ, deputy speaker C, and I have been I have the honor to be adjudged as the best parliamentarian of the state. ਤੇ ਇਹ ਜਿਹੜਾ ਅ, ਰਾਜਨੀਤਿਕ ਇੱਕ ਵੈਕਿਊਮ ਬਹੁਤ ਵੱਡਾ ਅ, ਪੰਜਾਬ ਵਿੱਚ ਪੈਦਾ ਹੋਇਆ ਹੈ, ਐਸੀ ਬੇਯਕੀਨੀ ਦੀ ਹਾਲਤ ਪੈਦਾ ਹੋਈ ਹੈ, ਖਾਸ ਕਰਕੇ ਜਿਹੜੀ ਅ, ਸਿੱਖ ਰਾਜਨੀਤੀ, ਜਿਹੜਾ ਜਿਹੜੀ ਪੰਥਕ ਪੱਧਤੀ ਦੀ ਜਿਹੜੀ ਰਾਜਨੀਤੀ ਸੀ, ਉਹ ਬਾਦਲ ਪਰਿਵਾਰ ਜਿਹੜਾ ਸੀ ਉਹ ਉਸ ਨੂੰ ਉਧਾਲ ਕੇ ਲੈ ਗਿਆ ਔਰ ਜਿਹੜੀ ਜਿਹੜਾ ਫਲਸਫਾ ਸੀ ਇਹ ਪੰਥਕ ਪੋਲਿਟੀ ਦਾ, ਉਹ ਲਗਭਗ ਅਲੋਪ ਹੋ ਗਿਆ, ਜਿਹੜਾ ਅਸੀਂ ਸਮਝਦੇ ਹਾਂ ਵੀ ਸਾਡੀਆਂ ਇੱਕ ਘੱਟ ਗਿਣਤੀ ਦੇ ਤੌਰ ਤੇ ਆਉਣ ਵਾਲੀਆਂ ਜਨਰੇਸ਼ਨਸ ਤੇ ਇਸ ਦਾ ਬੜਾ ਮਾਰੂ ਪ੍ਰਭਾਵ ਪਏਗਾ। ਅੱਜ ਜਿਸ ਕਿਸਮ ਦੀ ਦੇਸ਼ ਦੀ ਅ, ਸਥਿਤੀ ਹੈ, ਜਿਸ ਦੇ ਵਿੱਚ ਜਿਹੜਾ ਮੈਜੋਰੀਟੇਰੀਅਨ ਡਿਸਪਲੇ ਉਹ ਹਰ ਜਗ੍ਹਾ ਦੇਖਣ ਨੂੰ ਮਿਲ ਰਿਹਾ ਹੈ, ਘੱਟ ਗਿਣਤੀਆਂ ਨੂੰ ਬੜੀ ਵੱਡੀ ਚਾਰੇ ਪਾਸੇ ਅ, ਚੁਣੌਤੀ ਹੈਗੀ ਹੈ ਔਰ in view of the aggressive majoritarian display ਜਿਹੜੀਆਂ ਮਿਨੋਰਿਟੀਜ਼ ਹੈਗੀਆਂ ਨੇ, ਖਾਸ ਕਰਕੇ ਸਿੱਖਾਂ ਵਰਗੀ ਘੱਟ ਗਿਣਤੀ, ਉਹਨਾਂ ਨੂੰ ਪੋਲੀਟੀਕਲੀ ਬਹੁਤ ਕੌਸ਼ੀਅਸ ਹੋਣ ਦੀ ਜ਼ਰੂਰਤ ਹੈਗੀ ਹੈ।
ਬਾਦਲਾਂ ਦਾ ਬੜਾ ਲੰਮਾ ਜਿਹੜਾ ਅ, ਗਠਬੰਧਨ ਬੀਜੇਪੀ ਨਾਲ ਹੋਣ ਦੇ ਕਾਰਨ ਜਿਹੜੀ ਪੰਥਕ ਜਿਹੜੀ ਸਪਿਰਿਟ ਸੀ, ਉਹ ਉਹਦੀ ਲੋ ਜਿਹੜੀ ਸੀ ਉਹ ਲੋਪ ਹੋ ਰਹੀ ਸੀ। ਇਸ ਨੂੰ ਜਾਗਦੇ ਰੱਖਣਾ, ਉਹ ਸਪਿਰਿਟ ਨੂੰ ਜਾਗਦੇ ਰੱਖਣਾ ਔਰ ਪੰਥਕ ਪੱਧਤੀ ਦੀ ਰਾਜਨੀਤੀ ਨੂੰ ਬਰਕਰਾਰ ਰੱਖਣਾ, ਇਹ ਮੈਂ ਸਮਝਦਾ ਅ, ਪੰਜਾਬ ਔਰ ਸਿੱਖਾਂ ਵਾਸਤੇ ਇਹਦੀ ਬੜੀ ਵੱਡੀ ਲੋੜ ਸੀ।
ਇਹ ਬੜੇ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਰਹੇ ਨੇ। ਇਹੋ ਜਿਹੇ ਨੌਜਵਾਨਾਂ ਦੀ ਸਾਨੂੰ ਬਹੁਤ ਲੋੜ ਆ। ਜਿਵੇਂ ਮੈਂ ਕਹਿੰਦਾ, ਜਿਸ ਤਰ੍ਹਾਂ ਸੇਖਵਾਂ ਸਾਹਿਬ ਹੋਰਾਂ ਨੇ ਕਿਹਾ, ਤੀਲਾ ਤੀਲਾ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ, ਤੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਲੋਕ ਘਰਾਂ ਦੇ ਵਿੱਚ ਮਾਯੂਸ ਹੋ ਕੇ ਬੈਠੇ ਨੇ ਅਕਾਲੀ ਦਲ ਤੋਂ, ਉਹਨਾਂ ਸਾਰਿਆਂ ਦੇ ਕੋਲ ਜਾਈਏ, ਸਾਰਿਆਂ ਨੂੰ ਇਕੱਠਿਆਂ ਕਰੀਏ ਅਤੇ ਉਹਨਾਂ ਨੂੰ ਘਰਾਂ ਤੋਂ ਲਿਆ ਕੇ ਅਤੇ ਇੱਕ ਮਜ਼ਬੂਤ ਅਤੇ ਇੱਕ ਵਧੀਆ ਪਾਰਟੀ ਅਤੇ ਉਹੋ ਜਿਹੀ ਪਾਰਟੀ ਜਿਹੋ ਜਿਹੀ ਸਾਡੇ ਬਜ਼ੁਰਗਾਂ ਨੇ ਖੂਨ ਦੇ ਕੇ, ਆਪਣੇ ਸਰੀਰ ਦੀ ਮਿੱਝ ਦੇ ਕੇ ਇਸ ਨੀਂਹ ਦੇ ਵਿੱਚ ਇੱਟਾਂ ਦਾ ਰੱਖ ਕੇ ਅਤੇ ਇਹ ਇੱਕ ਸਿਰਜਿਆ ਸੀ, ਇੱਕ ਮਕਾਨ ਇੱਕ ਸਿਰਜਿਆ ਸੀ, ਵਧੀਆ ਮ ਇੱਕ ਬਣਾਈ ਸੀ ਕੰਧ, ਉਹੋ ਜਿਹਾ ਇੱਕ ਮਜ਼ਬੂਤ ਜਿਹੜਾ ਪਾਰਟੀ ਆ ਉਸੇ ਤਰ੍ਹਾਂ ਦੀ ਬਣ ਸਕੇ। ਜੋ ਹਾਲਾਤ ਨੇ ਮੈਂ ਉਹਦੇ ਬਾਰੇ ਘੜੀ ਮੁੜੀ ਅਸੀਂ ਦੱਸੀਏ ਅਤੇ ਉਹ ਕੀ ਦੱਸ ਸਕਦੇ ਹਾਂ, ਜੋ ਹਾਲਾਤ ਹੈਗੇ ਨੇ ਸਾਰੇ ਤੁਸੀਂ ਜਾਣਦੇ ਜੋ।
ਕਿ ਅੱਜ ਜੋ ਸਿੱਖ ਕੌਮ ਦੇ ਵਿੱਚ ਦੁਖਾਂਤ ਪੈਦਾ ਹੋਇਆ ਹੋਇਆ ਹੈ, ਜਿਸ ਦੇ ਲਈ ਅਕਾਲੀ ਦਲ ਜਾਣਿਆ ਜਾਂਦਾ ਸੀ, ਉਹ ਸਾਰੇ ਸਿਧਾਂਤ ਹੀ, ਉਹ ਸਾਰੀਆਂ ਗੱਲਾਂ ਹੀ ਅਕਾਲੀ ਦਲ ਛੱਡ ਕੇ ਕੇਵਲ ਤੇ ਕੇਵਲ ਵਿਅਕਤੀਵਾਦ ਅੱਜ ਪ੍ਰਧਾਨ ਹੋ ਗਿਆ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿਸ ਕਰਕੇ ਅਸੀਂ ਪਿੱਛੇ ਹਟੇ ਜਾਂ ਪੈਰ ਪਿੱਛੇ ਖਿੱਚੇ ਆ, ਉਹ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਸੀ ਕਿ ਜਿਹੜੇ ਆਪਾਂ ਸਿੱਖ ਕੌਮ ਦੇ ਲੰਬੜਦਾਰ ਕਹਾਉਂਦੇ ਸੀ, ਜਿਹੜੇ ਆਪਾਂ ਦਾਅਵੇਦਾਰ ਕਰਦੇ ਸੀ ਕਿ ਸਿੱਖ ਕੌਮ ਦੇ ਰਖਵਾਲੇ ਹਾਂ ਅਸੀਂ, ਸਿੱਖੀ ਦੇ ਰਖਵਾਲੇ ਹਾਂ ਅਸੀਂ, ਉਹਨਾਂ ਦੇ ਸਰਦਾਰੀ ਦੇ ਵਿੱਚ, ਉਹਨਾਂ ਦੇ ਰਾਜ ਦੇ ਵਿੱਚ ਉਹ ਕੁਝ ਹੋਇਆ ਜੋ ਸਾਡੇ ਦੁਸ਼ਮਣਾਂ ਨੇ ਕਦੀ ਨਹੀਂ ਕੀਤਾ।